ਤਾਂ ਪੰਜਾਬ ਦੇ ਵਿੱਚ ਪਾਬੰਦੀਸ਼ੁਦਾ ਚਾਈਨਾ ਡੋਰ ਦੇ 40 ਗੱਟੂਆਂ ਦੇ ਨਾਲ ਅਮਲੋਹ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਸੰਬੰਧੀ ਡੀਐਸਪੀ ਅਮਲੋਹ ਗੁਰਦੀਪ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਡੀਐਸਪੀ ਅਮਲੋਹ ਗੁਰਦੀਪ ਸਿੰਘ ਨੇ ਕਿਹਾ ਕਿ ਪਾਬੰਦੀਸ਼ੁਦਾ ਚਾਈਨਾ ਡੋਰ ਦੀ ਵਿਕਰੀ ਨੂੰ ਰੋਕਣ ਦੇ ਲਈ ਉਹਨਾਂ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਅਮਲੋਹ ਦੇ ਵਿੱਚ ਹਰੀਸ਼ ਕੁਮਾਰ ਨਾਮ ਦਾ ਵਿਅਕਤੀ ਚਾਈਨਾ ਡੋਰ ਵੇਚ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਦੋਂ ਪੜਤਾਲ ਕੀਤੀ ਗਈ ਤਾਂ ਹਰੀਸ਼ ਕੁਮਾਰ ਦੇ ਘਰੋਂ 40 ਗੱਟੂ ਪਾਬੰਦੀਸ਼ੁਦਾ ਚਾਈਨਾ ਡੋਰ ਮਿਲੀ ਹੈ, ਜਿਸ ਤੋਂ ਵੱਲੋਂ ਪੁਲਿਸ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕੀਤਾ ਹੈ ਤੇ ਹਰੀਸ਼ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਡੀਐਸਪੀ ਹਰਦੀਪ ਸਿੰਘ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਪਾਬੰਦੀਸ਼ੁਦਾ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ, ਤਾਂ ਜੋ ਇਸ ਦੇ ਨਾਲ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾ ਸਕੇ। ਉਹਨਾਂ ਕਿਹਾ ਕਿ ਜੇਕਰ ਕੋਈ ਚਾਈਨਾ ਡੋਰ ਵੇਚਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇਣੀ ਚਾਹੀਦੀ ਹੈ।
ਕਿ ਹਰੀਸ਼ ਨਾਂ ਦਾ ਹੈਗਾ, ਅਮਲੋਹ ਦਾ ਨਿਵਾਸੀ ਹੈਗਾ, ਮਾਤਾ ਰਾਣੀ ਮੁਹੱਲੇ ਦਾ। ਇਹਦੇ ਕੋਲ 40 ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ ਨੇ, ਤੇ ਅਸੀਂ ਪਰਚਾ ਦਿੱਤਾ ਹੈਗਾ। ਜਿਹੜੀ ਇਹ ਡੋਰ ਹੈ, ਤੁਹਾਨੂੰ ਪਤਾ ਬੜੀ ਘਾਤਕ ਹੈ। ਤੇ ਇਹ ਸਾਡੀ, ਮੈਂ ਤੁਹਾਨੂੰ ਖਾਸ ਕਰਕੇ ਤੁਹਾਡੇ ਲਈ ਇਹ ਬੇਨਤੀ ਕਰਨਾ ਚਾਹੁੰਦਾ, ਬਸੰਤ ਆ ਰਹੀ ਹੈ, ਸਾਡੀਆਂ ਟੀਮਾਂ ਬਣੀਆਂ, ਸਾਨੂੰ ਐਸਐਸਪੀ ਸਾਡੇ ਫਤਿਹਗੜ੍ਹ ਸਾਹਿਬ ਮਾਨਯੋਗ ਰਵਜੋਤ ਗਰੇਵਾਲ ਆਈਪੀਐਸ ਜੀ ਸਿੱਧੇ ਨਿਰਦੇਸ਼ ਨੇ ਵੀ ਨਾ ਤਾਂ ਇਹ ਡੋਰ ਚਾਈਨਾ ਕਿਸੇ ਨੇ ਵੇਚਣੀ ਹੈ ਤੇ ਨਾ ਇਹਦੀ ਕੋਈ ਵਰਤੋਂ ਕਰੇ। ਮੈਂ ਮਾਂ-ਬਾਪ ਨੂੰ, ਬੱਚਿਆਂ ਦੇ ਮਾਂ-ਬਾਪ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਦੀ ਨਿਗਰਾਨੀ ਕਰਨ, ਜੇ ਉਹ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਆ ਤਾਂ ਉਹਨੂੰ ਅਵੋਇਡ ਕਰਨ। ਵੇਚਣ ਵਾਲਾ ਜਾਂ ਵਰਤਣ ਵਾਲਾ ਕੋਈ ਵੀ ਵਰਤਦਾ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ, ਉੱਤੇ ਸਖਤ ਕਾਰਵਾਈ ਹੋਏਗੀ। ਤੁਹਾਡੇ ਸਾਹਮਣੇ ਤੁਹਾਨੂੰ ਇਹ ਜਿਹੜੇ ਨੇ ਤੋਂ ਰਿਕਵਰ ਹੋਇਆ ਦਿਖਾਤੇ ਆ, ਬੰਦਾ ਵੀ ਮਰਵਾ ਦਿੱਤਾ ਹੈਗਾ। ਸੋ ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਵੀ ਇਹਦੀ ਵਰਤੋਂ ਨਹੀਂ ਕਰਨੀ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਜਿਹੜੇ ਸਾਡੇ ਸ਼ਹਿਰ ਦੇ ਹੀ ਬੱਚੇ, ਬਜ਼ੁਰਗ ਜਿਹੜੇ ਸਕੂਟਰ ਮੋਟਰਸਾਈਕਲਾਂ ਤੇ ਜਾਂਦੇ ਹੈਗੇ, ਉਹ ਬੜਾ ਨੁਕਸਾਨ ਹੁੰਦਾ ਹੈਗਾ। ਸੋ ਜੇ ਕਿਸੇ ਕੋਲ ਹੈਗੀ ਹੈ ਤਾਂ ਇਹਨੂੰ ਸਾਨੂੰ ਦੱਸ ਦੇਵੇ, ਡਿਸਟਰੋਏ ਕਰ ਦੇਵੇ। ਨਹੀਂ ਜੇ ਅਸੀਂ ਫੜ ਲਈ ਤੇ ਇਹਦੇ 'ਚ ਕੋਈ ਕਿਸੇ ਨੂੰ ਓਬਲਾਈਜ ਨਹੀਂ ਕੀਤਾ ਜਾਣਾ, ਵੇਚਣ ਵਾਲੇ ਨੂੰ ਤੇ ਜਿਹੜਾ ਇਹਦੀ ਵਰਤੋਂ ਕਰਦਾ ਹੈ। ਤਾਂ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਵਾਰ-ਵਾਰ ਬੇਨਤੀ ਹੈ ਵੀ ਇਹਦੀ ਵਰਤੋਂ ਨਾ ਕਰਨ। ਤੇ ਫਿਰ ਜੇ ਫੜ ਲਿਆ ਸੀ, ਇਹਦੇ 'ਚ ਕਿਸੇ ਨੂੰ ਕੋਈ ਮਾਫੀ ਨਹੀਂ ਮਿਲਣੀ, ਕਾਰਵਾਈ ਕਰੇਗੀ, ਚਾਹੇ ਉਹ ਕੋਈ ਬੱਚਾ ਹੈਗਾ ਤੇ ਚਾਹੇ ਕੋਈ ਉਹਦੇ ਪੇਰੈਂਟਸ ਨੇ ਕਿ ਜਿਹੜੇ ਘਰ ਰੱਖੀ ਬੈਠੇ ਨੇ।
ਇਹ ਡੋਰ ਸਰ ਮਿਲੀ ਕਿੱਥੋਂ ਹੈ ਜੀ?
ਇਹਦੇ ਘਰੋਂ ਮਿਲੀ ਹੈ।
ਕੋਈ ਗੁਪਤ ਸੂਚਨਾ ਮਿਲੀ ਸੀ ਆਪਾਂ ਨੂੰ?
ਇਹ ਸਾਨੂੰ ਸਾਡੀ ਨਾ ਇਹਦੇ ਚ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ ਨੇਗੇ, ਕੱਲ ਸਖਤ ਨਿਰਦੇਸ਼ ਸੀ ਵੀ ਸਾਰੇ ਏਰੀਆ ਚੈੱਕ ਕਰਨੇ ਆ, ਸਾਡੀਆਂ ਟੀਮਾਂ ਚੈੱਕ ਕਰਦੀਆਂ। ਇਸੇ ਚੈਕਿੰਗ ਦੌਰਾਨ ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਹਰੀਸ਼ ਨਾਂ ਦਾ ਬੰਦਾ ਇਹਦੇ ਘਰ ਹੈਗੀ। ਪਹਿਲਾਂ ਸਾਨੂੰ ਇੱਕ ਦੋ ਮਿਲੇ ਸੀ, ਉਸ ਤੋਂ ਬਾਅਦ ਫਿਰ ਅੱਗੇ ਅਸੀਂ ਇਹ ਤੋਂ ਪੁੱਛ ਪੜਤਾਲ ਕੀਤੀ ਤੇ ਉਹਦੇ ਵਿੱਚ ਹੋਰ ਬਰਾਮਦਗੀ ਹੋਈ ਹੈ ਤੇ ਅੱਗੇ ਵੀ ਸਾਡੀ ਇਹ ਜਿਹੜੀ ਸਰਚ ਹੈਗੀ, ਚੈਕਿੰਗ ਹੈ, ਚੱਲਦੀ ਰਹੇਗੀ।
ਇਹ ਪਤਾ ਲੱਗਿਆ ਜੀ ਲਿਆ ਕੇ ਕਿੱਥੋਂ ਵੇਚਦੇ ਨੇ?
ਇਹ ਜੀ ਅਸੀਂ ਇਹਨੂੰ ਤਾਂ ਪੇਸ਼ ਕੀਤਾ ਅਦਾਲਤ ਦੇ ਵਿੱਚ ਤੇ ਹੁਣ ਇਹਨੂੰ ਪੁੱਛਗਿੱਛ ਕਰਦੇ ਹਾਂ ਕਿ ਕਿੱਥੋਂ ਲੈ ਕੇ ਆਉਂਦੇ ਆ। ਜੇ ਕਿਸੇ ਹੋਰ ਨੇ ਲਿਆ ਕੇ ਇਹਦੇ ਕੋਲ ਰੱਖੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਗੱਲ ਆਉਂਦੀ ਹੈ ਕਿ ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਇਹਦੇ ਵਿੱਚ।
ਸਰ, ਇਸ ਦੇ ਨਾਲ ਕੋਈ ਹੋਰ ਵੀ ਬੰਦੇ ਜੁੜੇ ਹੋਏ ਆ?
ਹਾਂ, ਉਹ ਚੈੱਕ ਕਰਦੇ ਹਾਂ ਅਸੀਂ। ਮੈਂ ਹੁਣੇ ਹੀ ਆ ਕੇ ਇਹਨੂੰ ਅਜੇ ਪੁੱਛਿਆ ਹੈਗਾ, ਐਸਐਚਓ ਸਾਹਿਬ ਨੂੰ ਵੀ ਕਰ ਰਿਹਾ ਮੈਂ, ਚੈੱਕ ਕਰਦੇ ਹਾਂ। ਜੇ ਕੋਈ ਹੋਰ ਹੋਇਆ ਤਾਂ ਤੇ ਮੈਂ ਤੁਹਾਨੂੰ ਸ਼ੋਅ ਕਰਦੇ ਵਿੱਚ ਕਿਸੇ ਨੂੰ ਬਖਸ਼ਣ ਵਾਲੀ ਕੋਈ ਗੱਲ ਨਹੀਂ ਹੈ।
ਬਿਲਕੁਲ ਬਖਸ਼ਣ ਵਾਲੀ ਗੱਲ ਨਹੀਂ, ਕਿਉਂਕਿ ਇਹਦਾ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ।
ਕੁੱਲ ਕਿੰਨੇ ਕੱਟੇ ਨੇ, ਕਿੰਨੇ?
40 ਗੱਟੂ ਤੋਂ ਬਰਾਮਦ ਹੋਇਆ ਚਾਈਨਾ ਡੋਰ। ਹਾਂ, ਇਹ ਬਿਲਕੁਲ ਚੈਕਿੰਗ ਚੱਲਦੀ ਹੈ। ਰੈਂਡਮਲੀ ਅਸੀਂ ਆਪਣੇ ਬੰਦਿਆਂ ਨੂੰ ਲਾਇਆ ਹੋਇਆ ਸਿਵਲ ਦੇ ਵਿੱਚ। ਉਹ ਹੋ ਸਕਦਾ ਕਿ ਉਹ ਖਰੀਦਣ, ਉਹਨਾਂ ਨੂੰ ਪਤਾ ਲੱਗ ਜੇ। ਸਾਨੂੰ ਇੱਕ ਵੀ ਮਿਲ ਜਾਂਦਾ, ਅਸੀਂ ਖਰੀਦਦੇ ਆਂਗੇ, ਆਪਣੇ ਮੁਖਬਰ ਨੂੰ ਭੇਜਦੇ ਆਂਗੇ ਤੇ ਉਹ ਉੱਤੇ ਕਾਰਵਾਈ ਹੋਣੀ। ਬੱਚੇ ਤੁਹਾਡੇ ਆ, ਬੱਚੇ ਮੇਰੇ ਆ, ਬੱਚੇ ਸਾਰਿਆਂ ਦੇ ਇੱਕੋ ਜਿਹੇ ਹੈਗੇ। ਮੇਰੀ ਬੇਨਤੀ ਇਹ ਹੈ ਕਿ ਵੀ ਜੇ ਕੋਈ ਬੱਚਾ ਚੜਾਉਂਦਾ, ਉਹਦਾ ਮਾਂ-ਬਾਪ ਖਿਆਲ ਰੱਖੇ। ਜੇ ਬੱਚੇ ਨੂੰ ਨਹੀਂ ਪਤਾ ਤਾਂ ਮਾਂ-ਬਾਪ ਦੱਸੇ ਉਹਦਾ ਨਾਮ ਵੀ ਇਹ ਗੈਰ ਕਾਨੂੰਨੀ ਹੈ, ਇਹ ਪਾਬੰਦੀ ਹੈ, ਇਹਦੀ ਨਹੀਂ ਵਰਤੋਂ ਕਰਨੀ। ਤੇ ਮਾਂ-ਬਾਪ ਤਾਂ ਜ਼ਿਆਦਾ, ਸਾਡੇ ਨਾਲੋਂ ਜ਼ਿਆਦਾ ਮਾਂ-ਬਾਪ ਨੂੰ ਵੀ ਘਰੇ ਪਤਾ ਹੁੰਦਾ ਉਹਨਾਂ ਦੇ ਘਰ ਪਈ ਹੈ। ਜੇ ਇੱਕ ਮਾਂ-ਬਾਪ ਦੇ ਕੋਲੇ ਬੱਚੇ ਨੇ ਲਿਆਂਦੀ ਹੈ ਤੇ ਉਹਨੂੰ ਉਹਦੀ ਜਿਹੜੀ ਉਹਨੂੰ ਸਾੜ ਦੇਣ, ਖਤਮ ਕਰ ਦੇਣ, ਤਾਂ ਜੋ ਬਚਿਆ ਜਾ ਸਕੇ।